ਲੈ ਬਈ ਸੰਦੀਪ, ਟੈਂਕੀ ਆਪਾਂ ਲਾਤੀ। ਹੁਣ ਤੂੰ ਮੈਨੂੰ ਇਹ ਦੱਸ ਵੀ ਇਹ ਥਰਮੋਸ ਨਾਲੋਂ ਘੱਟ ਲੱਗਦੀ ਹੈ ਤੈਨੂੰ ਕਿਤੇ?
ਨਹੀਂ ਬਈ, ਇਹ ਤਾਂ ਬਹੁਤ
ਇਹਦੇ 'ਚ ਚਾਹ ਪਾ ਲੈ, ਉਹ ਵੀ ਗਰਮ ਰਹਿਣੀ ਆ ਪੂਰੀ।
<laughs> ਤਰਵਾ ਬੋਤਲ ਹੀ ਬਣ ਗਈ ਇਹਦਾ।
ਅੱਛਾ, ਮਹਿੰਗੀ ਹੈ ਇਹ ਯਾਰ। ਇਹ ਪਤਾ ਕੀ ਹੈ, ਇਹ ਜਿਹੜਾ ਮਟੀਰੀਅਲ ਹੈ ਨਾ, ਇਹ 304 ਗ੍ਰੇਡ ਹੈ, ਇਹ ਤਾਂ ਇੰਨਾ ਲਿਸ਼ਕਦਾ।
ਹਾਂਜੀ ਹਾਂਜੀ 304।
ਹਾਂ, 304 ਗ੍ਰੇਡ ਸਟੀਲ ਹੈ, ਇਹਦੇ ਬਾਹਰਲੀ ਸਾਈਡ ਲੱਗਿਆ ਹੋਇਆ।
ਹਾਂਜੀ ਹਾਂਜੀ। ਓਕੇ।
ਇੱਕ ਹੋਰ ਜਿਹੜੀ ਖਾਸ ਗੱਲ ਹੈ, ਇਹਦੇ ਅੰਦਰ ਸਟੀਲ ਕਿਹੜਾ ਹੈ? Surgical steel.
ਅੱਛਾ ਜੀ।
ਹਾਂ, ਜਿਹੜਾ ਡਾਕਟਰੀ ਮੈਡੀਕਲ ਲਾਈਨ ਦੇ ਵਿੱਚ ਯੂਜ਼ ਹੁੰਦਾ 316 ਗ੍ਰੇਡ।
ਹਾਂਜੀ ਹਾਂਜੀ।
ਉਹ ਸਟੀਲ ਇਹਦੇ ਅੰਦਰ ਲੱਗਿਆ ਹੋਇਆ ਹੈ।
ਹਾਂਜੀ ਹਾਂਜੀ, ਬਕਾਇਦਾ ਅਸੀਂ ਲਿਖਿਆ ਵਾ ਹਨਾ ਜੀ ਅਸੀਂ।
ਅੰਦਰਲੇ ਪਾਸੇ ਇਹਦੇ ਦੋਨਾਂ ਦੇ ਵਿਚਕਾਰ ਜਿਹੜੀ ਫੋਮ ਹੈ।
ਹਾਂਜੀ ਹਾਂਜੀ।
ਠੀਕ ਹੈ, ਪਾਣੀ ਜਿੱਦਾਂ ਦਾ ਤੁਸੀਂ ਪਾਉਣਾ ਉਦਾਂ ਦਾ ਹੀ ਪਾਣੀ ਰਹਿਣਾ ਵਿੱਚ।
ਬਿਲਕੁਲ ਉਦਾਂ ਦਾ ਹੀ।
ਤੁਸੀਂ ਗਰਮ ਪਾ ਲਓ, ਗਰਮ ਰਹਿਣਾ, ਤਾਜ਼ਾ ਪਾਉਣਾ ਤਾਜ਼ਾ ਰਹਿਣਾ।
ਭਾਵੇਂ ਠੰਡਾ ਪਾਉਣਾ, ਹਾਂ ਜੇ ਠੰਡਾ ਹਾਂਜੀ ਹਾਂਜੀ।
ਹਨਾ ਵੀ ਇਹ ਐਕਸਪੈਰੀਮੈਂਟ ਆਪਾਂ ਨੇ ਕਰਕੇ ਦੇਖ ਲਿਆ। ਠੀਕ ਹੈ, ਸਨਸਟੈਲਰ ਕੰਪਨੀ ਦੀ ਜਿਹੜੀ ਟੈਂਕੀ ਹੈ, ਕਿਸੇ ਨੇ ਪਰਚੇਜ਼ ਕਰਨੀ ਹੋਵੇ, ਕਿਸੇ ਦਾ ਕੋਈ ਵੀ ਕਮੈਂਟ ਹੋਵੇ, ਮੇਰੇ ਨੰਬਰ ਤੇ, ਤੇਰੇ ਵਾਲਾ ਨੰਬਰ ਵੀ ਆਪਾਂ ਸ਼ੇਅਰ ਕਰੂੰਗੇ, ਕਿਸੇ ਤਰ੍ਹਾਂ ਦਾ ਕੋਈ ਕਮੈਂਟ ਕਰ ਸਕਦੇ। ਬਾਕੀ ਜਿਹੜੀ ਰੇਟ ਦੀ ਗੱਲ ਹੈ, ਉਹ ਆਪਾਂ ਕੰਪਨੀ ਦਾ ਨੰਬਰ ਸਿੱਧੀ ਗੱਲ ਕਰ ਰੇਟ ਦੀ ਵੀ ਕਿੰਨੇ ਦੀ ਹੈ, ਕਿੰਨੇ ਦੀ ਨਹੀਂ।
ਸਿੱਧਾ ਡਾਇਰੈਕਟ ਹੀ ਕਰ ਦਾਂਗੇ ਨੰਬਰ, ਸਿੱਧੀ ਗੱਲ ਕਰੋ।
ਜਾਣੀ ਮੇਰੇ ਹਿਸਾਬ ਨਾਲ ਆਉਣੇ ਵਾਲਾ ਜਿਹੜਾ ਸਮਾਂ ਹੈ, ਉਹ ਇਹਨਾਂ ਚੀਜ਼ਾਂ ਦਾ ਹੀ।
ਹਾਂ, ਇਹਨਾਂ ਦਾ ਹੀ ਆ, ਬਹੁਤ ਜ਼ਿਆਦਾ ਬੈਟਰ ਵੀ ਆ ਨਾ ਇਹ।
ਜਿਹੜੇ ਮਤਲਬ ਆਪਾਂ ਨੂੰ ਡਾਕਟਰ ਕਹਿੰਦੇ ਆ ਵੀ ਭਾਈ ਤੁਹਾਨੂੰ ਪਲਾਸਟਿਕ ਨਾਲ ਇਹ ਬਿਮਾਰੀਆਂ ਲੱਗਦੀਆਂ ਏ, ਜਦ ਟੈਂਪਰੇਚਰ ਚੇਂਜ ਹੁੰਦਾ, ਜ਼ਿਆਦਾਤਰ ਜਦ ਪਲਾਸਟਿਕ ਦੇ ਵਿੱਚ ਨੂੰ ਪਾਣੀ ਲੰਘਦਾ, ਉਹ ਟੈਂਪਰੇਚਰ ਆਪਣਾ ਬਦਲਦਾ ਏ।
ਬਦਲਦਾ ਜੀ, ਬਦਲਦਾ, ਹਾਂਜੀ।
ਉਹਦੇ ਕਰਕੇ ਇਹ ਜਿਹੜੀਆਂ ਚੀਜ਼ਾਂ ਇਹ ਬਹੁਤ ਮੈਟਰ ਕਰਦੀਆਂ, ਤਾਂ ਕਰਕੇ ਅਸੀਂ ਇਹਨਾਂ ਚੀਜ਼ਾਂ ਨੂੰ ਲਾਉਂਦੇ ਹੁੰਦੇ। ਮੈਨੂੰ ਬਹੁਤ ਬੰਦੇ ਕਹਿੰਦੇ ਪੈਸੇ ਖਰਾਬ ਕਰਾਈ ਜਾਂਦੇ ਆ ਤੁਸੀਂ, ਐਂ ਹੁੰਦਾ ਏ, ਉਹ ਹੁੰਦਾ ਏ। ਜਿੰਨੀ ਕਿਸੇ ਦੀ ਗੁੰਜਾਇਸ਼ ਹੈ, ਧੱਕਾ ਤਾਂ ਕਿਸੇ ਨਾਲ ਕੋਈ ਹਨਾ, ਹਰੇਕ ਬੰਦਾ ਆਪਣੀ ਚੁਆਇਸ ਦੇ ਹਿਸਾਬ ਨਾਲ ਲਾਉਂਦਾ।
ਹਾਂ ਵੀ ਹਾਂ, ਉਹਦਾ ਹਾਂ, ਜਿਹਨੂੰ ਵਧੀਆ ਲੱਗਦਾ ਉਹ ਲਵਾ ਲੈਂਦਾ।
ਸਾਡਾ ਕੰਮ ਹਨਾ, ਟੈਂਕੀ ਹੈ, ਸਾਨੂੰ ਤਾਂ ਕੋਈ ਲੋਹੇ ਦੀ ਲਿਆ ਕੇ ਦਵੇ, ਅਸੀਂ ਉਹ ਲਾ ਦੇਣੀ ਹੈ, ਸਾਨੂੰ ਸਟੀਲ ਦੀ ਦਵੇ, ਅਸੀਂ ਉਹ ਲਾਉਣੀ ਹੈ।
ਹਾਂਜੀ ਹਾਂਜੀ ਹਾਂਜੀ, ਸਾਡਾ ਕੰਮ ਹੈ ਜਿਹੜੀ ਮਰਜ਼ੀ ਦੇਵੇ।
ਕੋਈ ਚੀਜ਼ ਮਾਰਕੀਟ ਦੇ ਵਿੱਚ ਨਵੀਂ ਆਉਂਦੀ, ਅਸੀਂ ਉਹਦੇ ਬੈਨੀਫਿਟ ਦੇਖਦੇ ਹਾਂ ਵੀ ਜੇ ਅਸੀਂ ਮਸ਼ਹੂਰੀ ਵੀ ਕਰਤੀ ਕਿਹੜੀ ਗੱਲ ਹੋਊਗੀ?
ਹਾਂ, ਤੇ ਉਹ ਚੀਜ਼ ਵੀ ਚੰਗੀ ਆ ਨੇ। ਹਾਂ, ਤੇ ਨਾਲੇ ਚੀਜ਼ ਵੀ ਚੰਗੀ ਆ।
ਕੰਪਨੀ ਦੀ ਚੀਜ਼ ਦੇਖੋ, ਤੁਸੀਂ ਸਿੱਧਾ ਕੰਪਨੀ ਨਾਲ ਕੰਟੈਕਟ ਕਰੋ।
ਸਿੱਧਾ ਨੰਬਰ ਦੇ ਦੇਣਾ, ਸਿੱਧਾ ਜਾ ਕੇ ਕਾਲ ਕਰੋ।
ਸਾਡਾ ਤਾਂ ਕੋਈ ਰੋਲ ਹੀ ਨਹੀਂ ਵਿੱਚ। ਤੁਸੀਂ ਗੱਲ ਕਰੋ, ਆਪਣੀ ਸੈਟੀਸਫੈਕਸ਼ਨ ਕਰੋ ਪੂਰੀ, ਜੇ ਤੁਹਾਡੀ ਤਸੱਲੀ ਹੈ ਲਾਓ, ਨਹੀਂ ਰਹਿਣ ਦੋ।
ਹਾਂਜੀ ਹਾਂਜੀ, ਸਹੀ ਗੱਲ ਹੈ। ਹਾਂਜੀ ਹਾਂਜੀ।
ਕਿਸੇ ਦੇ ਕੋਈ ਚੀਜ਼ ਗਲ ਨਹੀਂ ਪਾਈ ਵੀ।
ਨਹੀਂ ਰਹਿਣ ਦਿਓ।
ਬਹੁਤ ਵਧੀਆ ਚੀਜ਼ ਆ, ਆਪਾਂ ਯੂਜ਼ ਕਰੀ ਹੈ, ਬੰਦੇ ਨੇ ਸਪੈਸ਼ਲ ਕਹਿ ਕੇ ਮੰਗਵਾਈ ਹੈ।
ਹਾਂਜੀ ਹਾਂਜੀ।
ਅੱਛਾ, ਇੱਕ ਗੱਲ ਹੋਰ, ਮੈਨੂੰ ਕਮੈਂਟ ਦੇ ਵਿੱਚ ਬਹੁਤ ਵੀਰ ਮਾੜਾ ਧੀੜਾ ਵੀ ਬੋਲਦੇ ਆ, ਕੋਈ ਗੱਲ ਨਹੀਂ, ਹਨਾ। ਮੈਂ ਇਹ ਨਹੀਂ ਕਰਿਆ ਵੀ ਕਿਸੇ ਦਾ ਫੋਨ ਨਹੀਂ ਅਟੈਂਡ ਕਰਨਾ। ਮੈਨੂੰ ਇਹ ਜ਼ਰੂਰ ਦੱਸਿਆ ਜਾਵੇ ਵੀ ਮੈਂ ਕਿਸੇ ਦਾ ਫੋਨ ਅਟੈਂਡ ਨਹੀਂ ਕਰਿਆ। ਬਹੁਤ ਵਧੀਆ ਤਰੀਕੇ ਨਾਲ ਗੱਲਬਾਤ ਹੁੰਦੀ ਹਰੇਕ ਕਸਟਮਰ ਨਾਲ।
ਹਾਂਜੀ, ਪੂਰੀ ਤਸੱਲੀ।
ਮੈਨੂੰ ਜਿੰਨੇ ਵੀ ਫੋਨ, ਫੋਰਨ ਤੋਂ ਵੀ ਬਹੁਤ ਲੋਕ ਆਪਣੀ ਵੀਡੀਓ ਦੇਖਦੇ, ਬਹੁਤ ਪਸੰਦ ਕਰਦੇ ਬੰਦੇ ਆਪਾਂ ਨੂੰ।
ਹਾਂਜੀ ਹਾਂਜੀ ਹਾਂਜੀ।
ਹਨਾ, ਬਹੁਤ ਜਾਣੀ ਤਰੀਕੇ ਨਾਲ ਸਵਾਲ ਦਾ ਜਿਹੜਾ ਜਵਾਬ ਹੈ ਉਹਨਾਂ ਨੂੰ ਦੇਣ ਦੀ ਕੋਸ਼ਿਸ਼ ਕਰੀਦੀ ਹੈ ਵੀ ਮਨ ਨਾ ਖਰਾਬ ਹੋਵੇ ਸਾਡੇ ਕੰਨੀ ਤੇ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਹਨਾ।
ਹਾਂਜੀ ਹਾਂਜੀ, ਕਿਸੇ ਨੂੰ, ਹਾਂ,
ਜਿੰਨਾ ਹੋ ਸਕਦਾ ਅਗਲੇ ਨੂੰ ਕਲੀਅਰ ਕਰਨ ਦੀ ਕੋਸ਼ਿਸ਼ ਕਰੀ।
ਕਲੀਅਰ, ਹਾਂ ਵੀ ਕਲੀਅਰ ਹੋਵੇ ਜੋ ਵੀ ਹੋਵੇ।
ਕੰਪੋਜ਼ਿਟ ਫਿਟਿੰਗ ਹੋ ਰਹੀ ਹੈ। ਦੂਜੀ ਗੱਲ ਇੱਕ ਜਿਹੜੀ ਮੇਜਰ ਹੈ, ਉਹ ਵੀ ਮੈਂ ਤੈਨੂੰ ਦੱਸ ਦਿੰਦਾ। ਦੇਖ ਵੀ ਇਹ ਟੈਂਕੀ ਦੇ ਵਿੱਚ ਇੱਕ ਇਹੋ ਜਿਹੀ ਖਾਸ ਗੱਲ ਹੈ ਵੀ ਜਿਵੇਂ ਆਪਣਾ ਇਹ 2 ਇੰਚ ਦਾ ਹੈ, ਜਿਹੜਾ ਆਪਾਂ ਨੂੰ ਆਊਟਲੈਟ ਮਿਲਿਆ।
ਹਾਂਜੀ ਹਾਂਜੀ। ਹਾਂਜੀ, ਦੋ ਦਾ ਜੀ।
ਜੇ ਕਿਸੇ ਨੇ ਟੈਂਕੀ ਮੰਗਾਉਣੀ ਹੈ, ਤੁਹਾਨੂੰ ਕਿੰਨੇ ਇੰਚ ਦਾ ਹੋਲ ਚਾਹੀਦਾ, ਉਹ ਤੁਸੀਂ ਕੰਪਨੀ ਨੂੰ ਪਹਿਲਾਂ ਦੱਸ ਸਕਦੇ ਹੋ ਵੀ ਸਾਨੂੰ 1 ਇੰਚ, 1.25 ਇੰਚ, 1.5 ਇੰਚ, ਜਿੰਨਾ ਚਾਹੀਦਾ ਓਨਾ ਕੰਪਨੀ ਤੁਹਾਨੂੰ ਬਣਾ ਕੇ ਭੇਜ ਸਕਦੀ।
ਹਾਂਜੀ ਹਾਂਜੀ ਜਿਹੜਾ ਵੀ ਚਾਹੀਦਾ ਆਪਾਂ ਨੂੰ ਹਾਂ, ਜਾਂ ਤੁਸੀਂ ਮਾਲਕ ਨੂੰ ਲਿਖਾ ਸਕਦੇ ਆ, ਪਲੰਬਰ ਵੀਰ, ਵੀ ਆਹ ਸਾਈਜ਼ ਸਾਨੂੰ ਚਾਹੀਦਾ ਟੈਂਕੀ ਦਾ, ਉਹੀ ਭੇਜ ਦੇਣਗੇ।
ਇਹ ਜਿਹੜੀਆਂ ਛੋਟੀਆਂ-ਛੋਟੀਆਂ ਗੱਲਾਂ ਇਹ ਆਪਾਂ ਅੱਜ ਕਲੀਅਰ ਕਰਨੀਆਂ ਤੀਆਂ, ਹਨਾ?
ਹਾਂਜੀ ਹਾਂਜੀ।
ਬਾਕੀ ਮੇਰੀ ਇਹੀ ਬੇਨਤੀ ਹੈ, ਜੇ ਕਿਸੇ ਦਾ ਸਵਾਲ ਹੈ ਉਹ ਸਾਨੂੰ ਕਰ ਸਕਦਾ। ਸਾਨੂੰ ਜਿੰਨੀ ਕੁ ਨੌਲੇਜ ਅਸੀਂ ਓਨੇ ਕੁ ਚਾਨਣਾ ਪਾਉਂਦੇ ਰਹਿੰਦੇ ਆ, ਹਨਾ? ਜੇ ਜਾਣਕਾਰੀ ਵਧੀਆ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਲੋਕਾਂ ਤੱਕ ਵੀ ਪਹੁੰਚੇ। ਸੋ ਵੀਡੀਓ ਦੇ ਨਾਲ ਜੁੜਨ ਲਈ ਸਾਰੇ ਵੀਰਾਂ ਦਾ ਧੰਨਵਾਦ।